ਦੋਸਤੋ, ਸੋਚੋ ਕਿ ਅੱਤ ਦੀ ਗਰਮੀ ਵਿੱਚ ਇੱਕ ਦਿਨ ਤੁਸੀਂ ਸਵੇਰੇ ਉੱਠੋ ਅਤੇ ਤੁਹਾਨੂੰ ਅਸਮਾਨ ਵਿੱਚ ਛਾਏ ਕਾਲੇ ਬੱਦਲ ਨਜ਼ਰ ਆਉਣ। ਗਰਮੀ ਦਾ ਮੌਸਮ ਹੋਣ ਕਾਰਨ ਇਹ ਬੱਦਲ ਤੁਹਾਨੂੰ ਬਹੁਤ ਰਾਹਤ ਦੇਣਗੇ। ਬਾਰਿਸ਼ ਸ਼ੁਰੂ ਹੋ ਜਾਵੇ ਅਤੇ ਤਪਦੀ ਧਰਤੀ ਉੱਪਰ ਇਹ ਬੂੰਦਾਂ ਅੰਮ੍ਰਿਤ ਵਾਂਗ ਡਿੱਗਣ। ਪਰ ਜਲਦੀ ਹੀ ਤੁਹਾਡੀ ਰਾਹਤ ਤੁਹਾਡੇ ਸਭ ਤੋਂ ਵੱਡੇ ਡਰ ਵਿੱਚ ਬਦਲ ਜਾਵੇ, ਜਦੋਂ ਤੁਹਾਨੂੰ ਅਹਿਸਾਸ ਹੋਵੇ ਕਿ ਇਹ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ ਅਤੇ ਇਹ ਬਾਰਿਸ਼ ਇੱਕ ਦੋ ਦਿਨ ਨਹੀਂ, ਇੱਕ ਦੋ ਮਹੀਨੇ ਵੀ ਨਹੀਂ, ਇੱਕ ਦੋ ਸਾਲ ਵੀ ਨਹੀਂ, ਬਲਕਿ ਇਹ ਬਾਰਿਸ਼ ਲੱਖਾਂ ਸਾਲਾਂ ਤੱਕ ਪੈਣ ਵਾਲੀ ਹੈ। ਜੀ ਹਾਂ ਦੋਸਤੋ, ਸਹੀ ਸੁਣਿਆ ਤੁਸੀਂ, ਲੱਖਾਂ ਸਾਲਾਂ ਤੱਕ ਪੈਣ ਵਾਲੀ ਬਾਰਿਸ਼। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel GK ਪੰਜਾਬੀ ਦੇ। ਅੱਜ ਦੀ ਕਹਾਣੀ ਵਿੱਚ ਅਸੀਂ ਸਾਡੀ ਧਰਤੀ ਦੇ ਇਤਿਹਾਸ ਵਿੱਚ ਉਸ ਯੁੱਗ ਦੀ ਗੱਲ ਕਰਾਂਗੇ, ਜਿਸ ਯੁੱਗ ਵਿੱਚ ਹੋਈ ਬਾਰਿਸ਼ ਨੇ ਧਰਤੀ ਉੱਪਰ ਜੀਵਨ ਦੀ ਰੂਪਰੇਖਾ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਇਸ ਕਹਾਣੀ ਨੂੰ ਜਾਣਨ ਲਈ ਅਸੀਂ ਸਮੇਂ ਵਿੱਚ 25 ਕਰੋੜ ਸਾਲ ਪਿੱਛੇ ਚੱਲਦੇ ਹਾਂ। ਇਹ ਉਹ ਸਮਾਂ ਸੀ ਜਦੋਂ ਧਰਤੀ ਉੱਪਰ ਮੌਜੂਦ ਸਾਰੇ ਮਹਾਂਦੀਪ ਇੱਕ ਹੀ ਜ਼ਮੀਨ ਦੇ ਟੁਕੜੇ ਦਾ ਹਿੱਸਾ ਸਨ। ਭਾਵ ਕਿ ਧਰਤੀ ਉੱਪਰ ਇੱਕ ਹੀ ਵੱਡਾ ਮਹਾਂਦੀਪ ਸੀ, ਜਿਸ ਨੂੰ ਪੈਂਜੀਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਤਿਹਾਸ ਦੇ ਇਸ ਯੁੱਗ ਨੂੰ ਅਸੀਂ ਪਰਮੀਅਨ ਯੁੱਗ ਦੇ ਨਾਮ ਨਾਲ ਜਾਣਦੇ ਹਾਂ। ਅੱਜ ਧਰਤੀ ਉੱਪਰ ਮੌਜੂਦ ਸੱਤ ਮਹਾਂਦੀਪਾਂ ਦੇ ਪੂਰੇ ਖੇਤਰਫਲ ਜਿੰਨਾ ਵੱਡਾ ਇੱਕ ਹੀ ਮਹਾਂਦੀਪ ਉਸ ਸਮੇਂ ਮੌਜੂਦ ਸੀ, ਤਾਂ ਤੁਸੀਂ ਸੋਚ ਸਕਦੇ ਹੋ ਕਿ ਇਹ ਮਹਾਂਦੀਪ ਕਿੰਨਾ ਵੱਡ ਆਕਾਰੀ ਸੀ। ਜ਼ਿਆਦਾ ਵੱਡਾ ਹੋਣ ਕਾਰਨ ਇਸ ਮਹਾਂਦੀਪ ਦੇ ਅੰਦਰੂਨੀ ਹਿੱਸਿਆਂ ਵਿੱਚ ਮੌਸਮ ਕਿਸੇ ਤਪਦੇ ਰੇਗਿਸਤਾਨ ਤੋਂ ਵੀ ਜ਼ਿਆਦਾ ਖਤਰਨਾਕ ਹੋ ਚੁੱਕਿਆ ਸੀ, ਕਿਉਂਕਿ ਇਹ ਹਿੱਸੇ ਸਮੁੰਦਰ ਤੋਂ ਕਈ ਹਜ਼ਾਰਾਂ ਕਿਲੋਮੀਟਰ ਦੂਰ ਸਨ, ਜਿਸ ਕਰਕੇ ਬਾਰਿਸ਼ ਦਾ ਹੋਣਾ ਇੱਥੇ ਲਗਭਗ ਅਸੰਭਵ ਹੀ ਸੀ। ਜਾਨਵਰਾਂ ਅਤੇ ਪੇੜ-ਪੌਦਿਆਂ ਦੀਆਂ ਬਹੁਤ ਘੱਟ ਪ੍ਰਜਾਤੀਆਂ ਸਨ ਜੋ ਇਸ ਮੌਸਮ ਵਿੱਚ ਜੀਵਤ ਬਚੀਆਂ ਹੋਈਆਂ ਸਨ। ਸਥਿਤੀ ਉਦੋਂ ਹੋਰ ਵੀ ਜ਼ਿਆਦਾ ਗੰਭੀਰ ਹੋ ਗਈ ਜਦੋਂ ਪੈਂਜੀਆ ਦੇ ਉੱਤਰੀ ਹਿੱਸਿਆਂ ਵਿੱਚ ਬਹੁਤ ਵੱਡੇ ਜਵਾਲਾਮੁਖੀਆਂ ਦੇ ਫਟਣ ਦੀ ਲੜੀ ਸ਼ੁਰੂ ਹੋ ਗਈ। ਇਹ ਹਿੱਸੇ ਅੱਜ-ਕੱਲ੍ਹ ਰੂਸ ਅਤੇ ਕੈਨੇਡਾ ਦਾ ਹਿੱਸਾ ਹਨ। ਇਹਨਾਂ ਜਵਾਲਾਮੁਖੀਆਂ ਵਿੱਚੋਂ ਨਿਕਲਿਆ ਲਾਵਾ ਪੈਂਜੀਆ ਦੇ ਲਗਭਗ 70 ਲੱਖ ਵਰਗ ਕਿਲੋਮੀਟਰ ਦੇ ਹਿੱਸੇ ਵਿੱਚ ਫੈਲ ਗਿਆ। ਇਹ ਏਰੀਆ ਭਾਰਤ ਦੇ ਖੇਤਰਫਲ ਦੇ ਦੁੱਗਣੇ ਤੋਂ ਵੀ ਜ਼ਿਆਦਾ ਹੈ। ਇਹਨਾਂ ਜਵਾਲਾਮੁਖੀਆਂ ਵਿੱਚੋਂ ਨਿਕਲੀਆਂ ਕਾਰਬਨ ਡਾਈਆਕਸਾਈਡ ਅਤੇ ਸਲਫਰ ਡਾਈਆਕਸਾਈਡ ਵਰਗੀਆਂ ਗੈਸਾਂ ਨੇ ਧਰਤੀ ਦੇ ਤਾਪਮਾਨ ਨੂੰ ਹੋਰ ਵੀ ਵਧਾ ਦਿੱਤਾ। ਇੰਨੀ ਜ਼ਿਆਦਾ ਗਰਮੀ ਕਾਰਨ ਸਮੁੰਦਰ ਵਿੱਚ ਆਕਸੀਜਨ ਦੀ ਮਾਤਰਾ ਵੀ ਘਟਣ ਲੱਗੀ। ਨਤੀਜਾ ਇਹ ਨਿਕਲਿਆ ਕਿ ਸਮੁੰਦਰ ਵਿੱਚੋਂ 96% ਅਤੇ ਜ਼ਮੀਨ ਉੱਪਰੋਂ 70% ਜੀਵਨ ਤਬਾਹ ਹੋ ਗਿਆ। ਕੁਝ ਕੁ ਪ੍ਰਜਾਤੀਆਂ ਹੀ ਸਨ ਜੋ ਇਸ ਮੌਸਮ ਨੂੰ ਝੱਲ ਸਕੀਆਂ। ਇੰਨੇ ਵੱਡੇ ਸਤਰ ਉੱਪਰ ਪੇੜ-ਪੌਦੇ ਅਤੇ ਜਾਨਵਰਾਂ ਦੀਆਂ ਪ੍ਰਜਾਤੀਆਂ ਦੇ ਸਰਵਨਾਸ਼ ਹੋਣ ਨੂੰ ਅਸੀਂ ਦਾ ਗ੍ਰੇਟ ਡਾਈਂਗ ਦੇ ਨਾਮ ਨਾਲ ਜਾਣਦੇ ਹਾਂ।
ਜਵਾਲਾਮੁਖੀਆਂ ਵਿੱਚੋਂ ਨਿਕਲੀਆਂ ਕਾਰਬਨ ਡਾਈਆਕਸਾਈਡ ਅਤੇ ਸਲਫਰ ਡਾਈਆਕਸਾਈਡ ਵਰਗੀਆਂ ਗੈਸਾਂ ਕਾਰਨ ਧਰਤੀ ਦਾ ਤਾਪਮਾਨ ਇੰਨਾ ਜ਼ਿਆਦਾ ਗਰਮ ਹੋ ਚੁੱਕਾ ਸੀ, ਜਿਸ ਕਾਰਨ ਸਮੁੰਦਰ ਦੇ ਪਾਣੀ ਦਾ ਬਹੁਤ ਤੇਜ਼ੀ ਨਾਲ ਵਾਸ਼ਪੀਕਰਨ ਹੋਇਆ ਅਤੇ ਧਰਤੀ ਨੂੰ ਸੰਘਣੇ ਕਾਲੇ ਬੱਦਲਾਂ ਨੇ ਘੇਰ ਲਿਆ। ਹੁਣ ਸ਼ੁਰੂ ਹੋਈ ਉਹ ਤਬਾਹੀ ਵਾਲੀ ਬਾਰਿਸ਼, ਜੋ ਇੱਕ ਦੋ ਦਿਨ ਨਹੀਂ ਬਲਕਿ ਲਗਭਗ 10 ਲੱਖ ਸਾਲਾਂ ਤੱਕ ਚੱਲੀ। ਇਸ ਨੂੰ ਇਤਿਹਾਸ ਵਿੱਚ ਅਸੀਂ Carnian Pluvial Episode ਦੇ ਨਾਮ ਨਾਲ ਜਾਣਦੇ ਹਾਂ। ਸ਼ੁਰੂ ਸ਼ੁਰੂ ਵਿੱਚ ਤਾਂ ਇਸ ਬਾਰਿਸ਼ ਨੇ ਧਰਤੀ ਉੱਪਰ ਬਚੇ ਖੁਚੇ ਜੀਵਨ ਲਈ ਵਰਦਾਨ ਦਾ ਕੰਮ ਕੀਤਾ, ਜੋ ਕਿ ਬਹੁਤ ਜ਼ਿਆਦਾ ਗਰਮੀ ਅਤੇ ਸੋਕੇ ਦੀ ਮਾਰ ਝੱਲ ਰਿਹਾ ਸੀ। ਪਰ ਜਲਦੀ ਹੀ ਇਹ ਵਰਖਾ ਉਹਨਾਂ ਵਿੱਚੋਂ ਵੀ ਕਈ ਪ੍ਰਜਾਤੀਆਂ ਦੇ ਖਾਤਮੇ ਦਾ ਕਾਰਨ ਬਣ ਗਈ। ਪਰ ਦੋਸਤੋ, ਹਾਲਾਤ ਕਿਹੋ ਜਿਹੇ ਵੀ ਹੋਣ, ਜੀਵਨ ਆਪਣਾ ਰਸਤਾ ਤਲਾਸ਼ ਲੈਂਦਾ ਹੈ। ਜਿੱਥੇ ਇਸ ਬਾਰਿਸ਼ ਨੇ ਧਰਤੀ ਉੱਪਰੋਂ ਜ਼ਿਆਦਾਤਰ ਜੀਵਨ ਨੂੰ ਖਤਮ ਕਰ ਦਿੱਤਾ ਸੀ, ਉੱਥੇ ਹੀ ਇਹ ਬਾਰਿਸ਼ ਡਾਇਨਾਸੌਰ ਵਰਗੇ ਵਿਸ਼ਾਲ ਜੀਵਾਂ ਦੇ ਧਰਤੀ ਉੱਪਰ ਪ੍ਰਫੁੱਲਿਤ ਹੋਣ ਲਈ ਅਨੁਕੂਲ ਮੌਸਮ ਵੀ ਤਿਆਰ ਕਰ ਰਹੀ ਸੀ, ਜਿਨ੍ਹਾਂ ਨੇ ਕਰੋੜਾਂ ਸਾਲ ਧਰਤੀ ਉੱਪਰ ਰਾਜ ਕੀਤਾ। ਸੋ ਦੋਸਤੋ, ਇਹ ਸੀ ਕਹਾਣੀ Carnian Pluvial Episode ਦੀ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ YouTube channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਹੀਏ।